ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਕਪੂਰਥਲਾ, ਸੁਲਤਾਨਪੁਰ ਲੋਧੀ। ਅੱਜ ਦੀ ਇਹ ਅਹਿਮ ਮੀਟਿੰਗ ਇਸ ਕਰਕੇ ਬੁਲਾਈ ਗਈ ਕਿ ਦੇਸ਼ ਦੀ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜੋ ਪਿਛਲੇ ਸਮੇਂ ਤੋਂ ਲੈ ਕੇ ਵੋਟਾਂ ਬਣਾਉਣ ਦਾ ਕੰਮ ਜਾਰੀ ਕੀਤਾ ਸੀ, ਉਸ ਦੀਆਂ ਲਿਸਟਾਂ ਅਸੀਂ ਅੱਜ ਕਢਵਾਈਆਂ ਔਰ ਜਿਹਦੇ ਵਿੱਚ ਬਹੁ ਗਿਣਤੀ ਵਿੱਚ ਸਿੱਖਾਂ ਦੀਆਂ ਵੋਟਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਬਹੁਤ ਘੱਟ ਵੋਟਾਂ ਦੀ ਗਿਣਤੀ ਬਣੀ ਆ, ਜਿਸ ਕਰਕੇ ਅਸੀਂ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ, ਅੱਜ ਅਸੀਂ ਇੱਥੇ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਔਰ ਸਾਰਿਆਂ ਨੂੰ ਲਿਸਟਾਂ ਅੱਜ ਦਿੱਤੀਆਂ ਜਾ ਰਹੀਆਂ ਨੇ। ਔਰ ਜਦੋਂ ਲਿਸਟਾਂ ਦੇ ਵਿੱਚ ਦੇਖਿਆ ਗਿਆ ਕਿ ਜੇ ਇੱਕ ਪਿੰਡ ਦੇ ਵਿੱਚ 70 ਵੋਟਾਂ ਬਣੀਆਂ ਤੇ ਦੂਜੇ ਪਿੰਡ ਵਿੱਚ 200 ਬਣੀਆਂ, ਉਹ ਸਾਰਿਆਂ ਪਿੰਡਾਂ ਦੀ ਇੱਕ ਲਿਸਟ ਬਣਾ ਦਿੱਤੀ ਗਈ, ਜਿਹੜਾ ਇੱਕ ਬਹੁਤ ਵੱਡਾ ਭੰਬਲ ਭੂਸਾ ਹੈ। ਵੋਟਾਂ ਜਿਹੜੀਆਂ ਜੇ ਉਹ ਟੇਬੇ ਪਿੰਡ ਵਿੱਚ ਮਿਸਾਲ ਦੇ ਤੌਰ ਤੇ ਬਣੀਆਂ ਤੇ ਜਾਂਗਲੇ ਪਿੰਡ ਦੀਆਂ ਵੀ ਵੋਟਾਂ ਉਸੇ ਪਿੰਡ 'ਚ ਹੀ ਆ ਗਈਆਂ। ਦੇਖੋ, ਗੱਲ ਇਹ ਹੈ ਕਿ ਜਿਹੜੀਆਂ BLO ਸਾਹਿਬ ਨੂੰ ਪਿੰਡਾਂ ਵਾਲਿਆਂ ਲੋਕਾਂ ਨੇ ਆਪਣੇ ਫਾਰਮ ਫਿਲ ਕਰਕੇ ਦਿੱਤੇ ਆ, ਉਹ ਬਹੁਤੇ ਫਾਰਮ ਦੇ ਰਸਤੇ ਵਿੱਚ ਹੀ ਰਹਿ ਗਏ। ਉਹ ਸਾਰੇ ਸਰਕਾਰ ਦੇ SDM ਦੇ ਦਫ਼ਤਰਾਂ ਤੱਕ ਨਹੀਂ ਪਹੁੰਚੇ, ਜਿਹਦਾ ਕਰਕੇ ਵੋਟ ਜਿਹੜੀ ਉਹ ਘੱਟ ਬਣੀ। ਦੂਸਰਾ ਕਿ ਪ੍ਰਸ਼ਾਸਨ ਦੀ ਬਹੁਤ ਵੱਡੀ ਅਣਗਹਿਲੀ ਆ। ਪ੍ਰਸ਼ਾਸਨ ਨੇ ਇਹ ਗੱਲ ਦਾ ਫੈਸਲਾ ਨਹੀਂ ਕੀਤਾ ਕਿ ਜਿਹੜੇ ਪਿੰਡ ਦੀ ਵੋਟ ਆ, ਉਸ ਪਿੰਡ ਦੀ ਲਿਸਟ ਜਿਹੜੀ ਆ ਉਹ ਵੱਖਰੀ ਬਣਨੀ ਚਾਹੀਦੀ ਹੈ।
ਇਹ ਖਾਮੀਆਂ ਕਪੂਰਥਲੇ ਹਲਕੇ ਦੀ ਜਾਂ ਬਾਕੀ ਪੰਜਾਬ?
ਦੇਖੋ, ਗੱਲ ਇਹ ਹੈ ਕਿ ਮੈਂ ਤੇ ਆਪਣੇ ਹਲਕੇ ਦੀ ਗੱਲ ਕਰੂੰਗਾ, ਹਲਕਾ ਕਪੂਰਥਲਾ, ਹਲਕਾ ਸੁਲਤਾਨਪੁਰ ਲੋਧੀ ਵਿੱਚ ਇਹ ਸਾਰੀਆਂ ਖਾਮੀਆਂ ਪਾਈ ਗਈਆਂ ਔਰ ਇਹ ਆਵਾਜ਼ ਸਾਰੇ ਪੰਜਾਬ ਵਿੱਚੋਂ ਆ ਰਹੀ ਹੈ, ਇੱਕ ਇਕੱਲੇ ਕਪੂਰਥਲੇ ਦੀ ਨਹੀਂ ਆਵਾਜ਼। ਜਾਣ ਬੁੱਝ ਕੇ ਪ੍ਰਸ਼ਾਸਨ ਨੇ ਲੋਕਾਂ ਨੂੰ ਭੰਬਲ ਭੂਸਾ ਪਾਇਆ ਹੋਇਆ ਔਰ ਖਾਸ ਕਰਕੇ ਸਿੱਖਾਂ ਦੀਆਂ ਵੋਟਾਂ ਨੂੰ ਜਿਹੜਾ ਵਾ ਉਹ ਏਦਾਂ ਖੇਰੂ ਖੇਰੂ ਕੀਤਾ ਜਾ ਰਿਹਾ, ਵੰਡਿਆ ਜਾ ਰਿਹਾ, ਤਾਂ ਕਿ ਸਿੱਖ ਆਪਣੀ ਵੋਟ ਦਾ ਸਹੀ ਇਸਤੇਮਾਲ ਨਾ ਕਰ ਸਕਣ।
ਕੀ ਮੰਗ ਤੁਹਾਡੀ?
ਸਾਡੀ ਮੰਗ ਇਹ ਹੈ ਕਿ ਜਿਹੜੀਆਂ ਲਿਸਟਾਂ ਬਣੀਆਂ, ਉਹਨਾਂ ਸਾਰੀਆਂ ਨੂੰ ਦੁਬਾਰਾ ਵਾਚਿਆ ਜਾਵੇ, ਪਿੰਡ ਵਾਈਜ਼ ਲਿਸਟ ਬਣਾਈ ਜਾਵੇ। ਜੇ ਡੋਗਰਾਂ ਵਾਲਾ ਪਿੰਡ ਦੀ ਲਿਸਟ ਆ, ਤੇ ਉਹ ਡੋਗਰਾਂ ਵਾਲੇ ਪਿੰਡ ਦੀ ਲਿਸਟ ਇਕੱਲੀ ਬਣਨੀ ਚਾਹੀਦੀ ਆ। ਜੇ ਭਵਾਨੀਪੁਰ ਦੀ ਲਿਸਟ ਆ, ਤਾਂ ਉਹ ਭਵਾਨੀਪੁਰ ਦੀ ਲਿਸਟ ਇਕੱਲੀ ਬਣਨੀ ਚਾਹੀਦੀ ਆ। ਜਦ ਕਿ ਦੋ ਤਿੰਨ ਪਿੰਡਾਂ ਨੂੰ ਇੱਕ ਥਾਂ ਕੀਤਾ ਗਿਆ, ਜਿਹੜਾ ਕਿ ਸਾਡੇ ਵੋਟਰਾਂ ਨੂੰ ਇਸ ਬਾਰੇ ਪਤਾ ਨਹੀਂ ਲੱਗ ਰਿਹਾ ਕਿ ਵੋਟ ਹੈ ਸਾਡੀ ਕਿੱਥੇ ਆ।
ਇਹਦੇ ਲਈ ਕੋਈ ਸਮਾਂ ਵੀ ਹੁਣ ਨੇੜੇ ਆ ਰਿਹਾ, ਸਮਾਂ ਵਧਾਉਣ ਦੀ ਮੰਗ ਹੈ?
ਅਸੀਂ ਪਹਿਲੀ ਤੇ ਬੇਨਤੀ ਕਰਦੇ ਹਾਂ ਕਿ 10 ਮਾਰਚ ਤੱਕ ਸਰਕਾਰ ਨੇ ਵੋਟਾਂ ਨੂੰ ਬਣਾਉਣ ਦਾ ਸਮਾਂ ਦਿੱਤਾ, ਪਰ ਜੇ ਉਹਨਾਂ ਵਿੱਚ ਸੁਧਾਈ ਨਾ ਹੋ ਸਕੀ, ਜਿਹੜੀਆਂ ਵੋਟਾਂ, ਕਈ ਬਹੁਤ ਵੋਟਾਂ ਦੇਖਿਆ ਕਿ ਜਿਹੜੇ ਕਲੀਨ ਸ਼ੇਵ ਲੋਕ ਆ ਉਹਨਾਂ ਦੀਆਂ ਬਣ ਗਈਆਂ, ਜਿਹੜੀਆਂ ਕਲੀਨ ਸ਼ੇਵ ਵੋਟਾਂ ਬਣੀਆਂ, ਉਹ ਸਿੱਖ ਰਹਿਤ ਮਰਿਆਦਾ ਦੇ ਉਲਟ ਵਾ। ਇਸ ਕਰਕੇ ਦੁਬਾਰਾ ਸਾਰੀਆਂ ਲਿਸਟਾਂ ਨੂੰ ਵਾਚਿਆ ਜਾਵੇ, ਸਹੀ ਵੋਟ ਬਣੇ ਔਰ ਸਾਰਿਆਂ ਦੀ ਵੋਟ ਬਣੇ। ਜਿਨ੍ਹਾਂ ਨੂੰ ਵੋਟ ਬਣਾਉਣ ਦਾ ਅਧਿਕਾਰ ਆ, ਉਹਨਾਂ ਦੀ ਕਿਸੇ ਦੀ ਵੋਟ ਜਿਹੜੀ ਆ ਉਹ ਵਾਂਝੇ ਨਾ ਰਹਿ ਜਾਣ।
ਸਿੱਖ ਵੀ ਗੰਭੀਰ ਨਹੀਂ ਹੈਗੇ ਨਾ ਵੋਟ ਬਣਾਉਣ ਨੂੰ ਲੈ ਕੇ, ਕਿੰਨੀ ਵਾਰ ਸਮਾਂ ਵੱਧ ਚੁੱਕਾ ਹੈ।
ਲੋਕ ਆਏ ਆ, ਉਹ ਹਲਕਾ ਸੁਲਤਾਨਪੁਰ ਲੋਧੀ ਦੇ ਸਾਰੇ ਲੋਕ ਆ, ਜਿਹੜੇ ਜਿੱਦਾਂ ਕਿ ਟਿੱਬਾ ਵਾ, ਠੱਟਾ ਵਾ, ਦੂਲਵਾਲ, ਦਬੋਲੀਆਂ, ਪਾਜੀਆਂ, ਇਹ ਸਾਰੇ ਨਸੀਰਪੁਰ, ਇਹ ਸਾਰੇ ਪਿੰਡਾਂ ਦੀਆਂ ਜਿਹੜੇ ਲੋਕ ਆ, ਇਹ ਲੋਕ ਸਾਰੇ ਹਲਕਾ ਵਿਧਾਨ ਸਭਾ ਦੇ ਪਿੰਡਾਂ ਦੇ ਲੋਕ ਆ। ਅਸੀਂ ਅੱਜ ਇਹ ਸੁਲਤਾਨਪੁਰ ਹਲਕੇ ਦੇ ਹੀ ਆ, ਵੋਟਾਂ ਦੀ ਸੁਧਾਈ ਕਰਨ ਵਾਸਤੇ, ਲੋਕਾਂ ਦਾ ਸਹਿਯੋਗ ਲੈਣ ਵਾਸਤੇ, ਅੱਜ ਇਲਾਕੇ ਦੇ ਲੋਕਾਂ ਨੂੰ ਸੱਦਣ ਵਾਸਤੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਅੱਜ ਅਸੀਂ ਇਹ ਜਿਹੜੀ ਮੀਟਿੰਗ ਕਾਲ ਕੀਤੀ ਆ। ਬਹੁਤ ਵੱਡੀ ਗਿਣਤੀ ਵਿੱਚ ਲੋਕਾਂ 'ਚ ਉਤਸ਼ਾਹ ਵਾ, ਲੋਕ ਵੋਟਾਂ ਬਣਾਉਣਾ ਚਾਹੁੰਦੇ ਆ, ਪਰ ਸਰਕਾਰ ਤੇ ਸਾਡੇ BLO ਜਿਹੜੇ ਉਹਨਾਂ ਨੂੰ ਸਹਿਯੋਗ ਨਹੀਂ ਦੇ ਰਹੇ। ਔਰ ਸਖਤ ਤੋਂ ਸਖਤ ਜਾਣ ਬੁੱਝ ਕੇ ਇੱਕ ਇਹ ਰੱਖੀ ਗਈ ਆ ਕਿ ਸਾਰਿਆਂ ਦੀਆਂ ਆਧਾਰ ਕਾਰਡ ਦੀਆਂ ਕਾਪੀਆਂ ਨਾਲ ਲਈਆਂ ਜਾਣ, ਫੋਟੋਆਂ ਨਾਲ ਲਈਆਂ ਜਾਣ। ਜਦੋਂ BLO ਸਾਹਿਬ ਜਾ ਕੇ ਨਗਰਾਂ ਦੇ ਵਿੱਚ ਵੋਟ ਬਣਾਉਣਗੇ, ਉਹਨਾਂ ਨੂੰ ਦਿਸੇਗਾ ਕਿ ਇਹ ਕੇਸਾਧਾਰੀ ਸਿੱਖ ਦੀ ਵੋਟ ਬਣਦੀ ਆ, ਉਹਦੀ ਵੋਟ ਬਣਾਉਣੀ ਚਾਹੀਦੀ ਆ। ਆਧਾਰ ਕਾਰਡ ਦਾ ਇੱਕ ਐਸਾ ਸਿਸਟਮ ਬਣ ਗਿਆ ਜੋ ਅੱਜ ਦੇਸ਼ ਦੇ ਵਿੱਚ ਠੱਗੀਆਂ ਹੋ ਰਹੀਆਂ, ਧੋਖੇ ਹੋ ਰਹੇ, ਬੈਂਕ ਅਕਾਊਂਟ ਲੋਕਾਂ ਦੇ ਨਾਲ ਆਧਾਰ ਕਾਰਡ ਦੇ ਅਟੈਚ ਆ, ਉਹਨਾਂ ਤੋਂ ਡਰਦੇ ਲੋਕ ਆਧਾਰ ਕਾਰਡ ਨਹੀਂ ਦੇ ਰਹੇ ਕਿ ਸਾਡੀ ਕਿਤੇ ਇਹ ਨਾ ਹੋਵੇ ਕਿ ਅਸੀਂ ਆਧਾਰ ਕਾਰਡ ਦਿੱਤਾ ਤਾਂ ਸਾਡੇ ਬੈਂਕ ਦਾ ਖਾਤਾ ਹੀ ਕਲੀਅਰ ਕੋਈ ਕਰਕੇ ਲੈ ਜਾਏ। ਇਸ ਕਰਕੇ ਆਧਾਰ ਕਾਰਡ ਦੀ ਜਿਹੜੀ ਹੈ ਸ਼ਰਤ, ਇਹ ਹਟਾਉਣੀ ਚਾਹੀਦੀ ਆ। ਸਿਰਫ ਤੇ ਸਿਰਫ ਸਿੱਖਾਂ ਦੀਆਂ ਵੋਟਾਂ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਕੇਸਾਧਾਰੀ ਹਰ ਸਿੱਖ ਦੀ ਤੇ ਭੈਣ ਦੀ ਵੋਟ ਬੱਚਿਆਂ ਦੀ ਬਣਨੀ ਚਾਹੀਦੀ।